ਦਿਲਜੀਤ ਦੋਸਾਂਝ ਦੀ ਸਰਦਾਰ ਜੀ ਥ੍ਰੀ ਫਿਲਮ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ। ਉਹਨਾਂ ਦੇ ਹੱਕ ਦੇ ਵਿੱਚ ਹੁਣ ਦੁਸਾਂਝ ਕਲਾਂ ਦੇ ਪਿੰਡ ਵਾਸੀ ਇਕੱਠੇ ਹੋ ਕੇ ਨਾਅਰਾ ਬੁਲੰਦ ਕਰ ਰਹੇ ਹਨ। ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੋਂ ਉਹਨਾਂ ਨੇ ਮੰਗ ਕੀਤੀ ਹੈ ਕਿ ਸਰਦਾਰ ਜੀ ਥ੍ਰੀ ਫਿਲਮ ਭਾਰਤ ਵਿੱਚ ਰਿਲੀਜ਼ ਹੋਣੀ ਚਾਹੀਦੀ। ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਤੋਂ ਜੁੜ ਬੈਠੇ ਹਾਂ। ਅ, ਲੰਬੜਦਾਰ ਜੀ ਸਾਡੇ ਨਾਲ ਰਣਵੀਰ ਦੁਸਾਂਝ ਜੀ, ਰਮੇਸ਼ ਵੈਦੀ ਜੀ ਸਾਡੇ ਵੱਡੇ ਵੀਰ ਤੇ ਨਾਲ ਸਾਡੇ ਇੱਧਰ ਵੱਡੇ ਵੀਰ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦਿਲਜੀਤ ਦੋਸਾਂਝ ਦੀ ਫਿਲਮ ਜਿਹੜੀ ਆ ਜੀ ਸਰਦਾਰ ਜੀ ਥ੍ਰੀ, ਜਿਹਦੇ ਵਿੱਚ ਉਹਨਾਂ ਨੂੰ ਫਿਲਮ ਰਿਲੀਜ਼ ਕਰਨ ਤੇ ਜਿਹੜੀ ਰੋਕ ਲਾ ਦਿੱਤੀ ਆ ਭਾਰਤ ਦੇ ਵਿੱਚ। ਗੱਲਬਾਤ ਕਰਦੇ ਹਾਂ ਰਣਵੀਰ ਜੀ ਨਾਲ। ਰਣਵੀਰ ਜੀ, ਕੀ ਕਹਿਣਾ ਜੀ?
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅ, ਸੁਰਿੰਦਰਪਾਲ ਕੁੱਕੂ ਜੀ, ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅ, ਇਹ ਪੱਖ ਲੈਣਾ ਚਾਹੁੰਦੇ ਹੋ ਕਿ ਸਾਡੇ ਪਿੰਡ ਵਾਲਿਆਂ ਦੇ ਕੀ ਵਿਚਾਰ ਹੈ ਜਾਂ ਮੇਰੇ ਕੀ ਵਿਚਾਰ ਨੇ। ਸੋ ਇਹਦੇ ਵਿੱਚ ਮੈਨੂੰ ਵੀ ਕੱਲ੍ਹ ਪਰਸੋਂ ਪਤਾ ਲੱਗਿਆ ਕਿ ਬੜੇ ਸਤਿਕਾਰਯੋਗ ਨੇ ਬੀ ਪਰਾਗ ਉਹਨਾਂ ਦਾ ਨਾਮ ਹੈ ਸ਼ਾਇਦ, ਤੇ ਇੱਕ ਗੁਰੂ ਰੰਧਾਵਾ ਜੀ ਤੇ ਤੀਸਰੇ ਬੜੇ ਸਤਿਕਾਰਯੋਗ ਨੇ ਮੀਕਾ ਸਿੰਘ ਜੀ।
ਹਾਂਜੀ,
ਉਹਨਾਂ ਵੱਲੋਂ ਕੁਛ ਮਾੜੀ ਜਿਹੜੀ ਟਿੱਪਣੀ ਉਹ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਦਿਲਜੀਤ ਦੋਸਾਂਝ ਨੂੰ ਕਈਆਂ ਨੇ ਇੱਥੋਂ ਤੱਕ ਵੀ ਕਿਹਾ ਕਿ ਦਿਲਜੀਤ ਦੋਸਾਂਝ ਗੱਦਾਰ ਹੈ।
ਬਿਲਕੁਲ।
ਮੈਂ ਦੱਸਣਾ ਚਾਹੁੰਦਾ ਯਾਰ, ਦਿਲਜੀਤ ਦੋਸਾਂਝ ਗੱਦਾਰ ਨਹੀਂ, ਉਹ ਸਰਦਾਰ ਹੈ। ਉਹ ਉਹ ਸਰਦਾਰ ਹੈ ਜਿਹਨੇ ਫਿਲਮ ਬਣਾਈ ਸੀ ਪੰਜਾਬ ਚੁਰਾਸੀ, ਜਿਹਦੇ ਵਿੱਚ ਪੰਜਾਬ ਦੇ ਹਾਲਾਤਾਂ ਨੂੰ ਬਿਆਨ ਕੀਤਾ ਸੀ, ਤੇ ਉਹ ਸਰਦਾਰ ਹੈ।
ਬਿਲਕੁਲ। ਬਿਲਕੁਲ ਜੀ।
ਦਿਲਜੀਤ ਦੋਸਾਂਝ ਉਹ ਸਰਦਾਰ ਹੈ ਜਿਹਨੇ ਗਾਣਾ ਗਾਇਆ ਸੀਗਾ ਗੋਬਿੰਦ ਦੇ ਲਾਲ ਸੂਬਿਆ ਸੋਚੀ ਨਾ ਡਰ ਜਾਣਗੇ।
ਹੂੰ।
ਦਲ- ਦਿਲਜੀਤ ਦੋਸਾਂਝ ਉਹ ਸਰਦਾਰ ਹੈ ਜਿਹਨੇ ਫਿਲਮ ਬਣਾਈ ਹੈ ਪੰਜਾਬ ਪਚਾਨਵੇਂ, ਪਚਾ- ਪੰਜਾਬ ਦੇ ਜੋ ਪਚਾਨਵੇਂ ਦੇ ਵਿੱਚ ਹਾਲਾਤ ਸੀ ਜਾਂ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਜਿਹੜੇ ਹਾਲਾਤ ਰਹੇ ਨੇ, ਤੇ ਉਹ ਫਿਲਮ ਬਣਾਈ ਹੈ। ਪਰ ਉਹ ਮਾੜੀ ਕਿਸਮਤ ਹੈ ਸਾਡੀ ਵੀ ਕਹਿ ਸਕਦੇ ਹਾਂ ਕਿ ਅਸੀਂ ਉਹ ਫਿਲਮ ਨੂੰ ਦੇਖ ਹੀ ਨਹੀਂ ਸਕਦੇ, ਕਿਉਂਕਿ ਉਸ ਫਿਲਮ ਨੂੰ ਬੰਦ ਕੀਤਾ ਹੋਇਆ ਹੈ ਗਵਰਨਮੈਂਟ ਦੇ ਵੱਲੋਂ, ਸ਼ਾਇਦ ਉਸ ਤੇ ਰੋਕਥਾਮ ਲੱਗੀ ਹੋਈ ਹੈ। ਸੋ ਜਿਹੜੇ ਲੋਕ ਦਿਲਜੀਤ ਦੋਸਾਂਝ ਨੂੰ ਕਹਿ ਰਹੇ ਨੇ ਕਿ ਉਹ ਗੱਦਾਰ ਹੈ, ਪਹਿਲਾਂ ਤਾਂ ਮੈਂ ਅਹ, ਕਹਿਣਾ ਚਾਹੁੰਦਾ ਕਿ ਉਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਬਹੁਤ ਹਲਕੀ ਹੈ। ਤੇ ਬੜੇ ਸਤਿਕਾਰਯੋਗ ਨੇ ਮੀਕਾ ਸਿੰਘ ਜੀ, ਜਦੋਂ ਉਹਨਾਂ ਬਾਰੇ ਮੈਨੂੰ ਪਤਾ ਲੱਗਿਆ, ਚਲੋ ਮੈਂ ਉਹਨਾਂ ਨੂੰ ਕਦੇ ਜ਼ਿੰਦਗੀ 'ਚ ਮਿਲਿਆ ਨਹੀਂ, ਪਰ ਉਹਨਾਂ ਦੇ ਗਾਣੇ ਸੁਣਦੇ ਰਹੇ ਹਾਂ, ਉਹਨਾਂ ਦੀ ਬੜੀ ਦੇਣ ਹੈ ਪੰਜਾਬੀ ਇੰਡਸਟਰੀ ਨੂੰ। ਪਰ ਜਿਸ ਵੇਲੇ ਉਹਨਾਂ ਦੀ ਗੱਲ ਦਾ ਪਤਾ ਲੱਗਿਆ ਕਿ ਮੀਕਾ ਸਿੰਘ ਨੇ ਉਹਨਾਂ ਦੇ ਵਾਸਤੇ ਭੱਦੀ ਸ਼ਬਦਾਵਲੀ ਬੋਲ ਅ, ਲਿਖੀ ਹੈ, ਉਸ ਵੇਲੇ ਮਨ ਨੂੰ ਦੁੱਖ ਹੋਇਆ ਕਿ ਮੀਕਾ ਸਿੰਘ ਜੀ ਹੋਰੀ ਵੀ ਬੜੇ ਸਤਿਕਾਰਯੋਗ ਨੇ, ਪਰ ਮੀਕਾ ਸਿੰਘ ਜੀ ਪਾਕਿਸਤਾਨ ਦੇ ਵਿੱਚ ਖੁਦ ਸ਼ੋਅ ਕਰਕੇ ਆਏ ਸੀਗੇ। ਦੂਸਰੀ ਗੱਲ ਰਹੀ ਗੁਰੂ ਰੰਧਾਵਾ ਜੀ, ਗੱਲਾਂ ਨੋਟ ਕਰਨ ਵਾਲੀਆਂ ਨੇ ਜੀ ਇਹ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਮੀਕਾ ਸਿੰਘ ਜੀ ਸਤਿਕਾਰਯੋਗ ਨੇ, ਬਟ ਉਹ ਪਾਕਿਸਤਾਨ ਦੇ ਵਿੱਚ ਸ਼ੋਅ ਕਰਕੇ ਆਏ ਸੀ ਖੁਦ।
ਸ਼ੋਅ ਕਰਕੇ ਆਏ ਸੀ, ਹਾਂਜੀ, ਬਿਲਕੁਲ ਜੀ।
ਦੂਸਰੀ ਗੱਲ, ਗੁਰੂ ਰੰਧਾਵਾ ਜੀ, ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ, ਉਮਰ ਵਿੱਚ ਮੇਰੇ ਨਾਲੋਂ ਛੋਟੇ ਹੋਣਗੇ, ਪਰ ਮੈਂ ਛੋਟਿਆਂ ਔਰ ਵੱਡਿਆਂ ਦਾ ਸਾਰਿਆਂ ਦਾ ਸਤਿਕਾਰ ਕਰਦਾ ਕਿ ਗੁਰੂ ਰੰਧਾਵਾ ਜੀ, ਵਿਰਦੀ ਸਾਹਿਬ, ਗੁਰੂ ਰੰਧਾਵਾ ਜੀ ਦਾ ਜਿਹੜਾ ਗਾਣਾ ਕਾਫੀ ਚੱਲਿਆ ਸੀ, ਉਹ ਹੈ ਹੀ ਲਾਹੌਰ ਤੇ ਬਣਿਆ ਹੋਇਆ ਗਾਣਾ, ਕੁੜੀਆ ਲਾਹੌਰ ਦੀ।
ਹਾਂਜੀ ਹਾਂਜੀ, ਕੁੜੀ ਲਾਹੌਰ।
ਬਿਲਕੁਲ ਜੀ।
ਸੋ ਗੁਰੂ ਰੰਧਾਵਾ ਜੀ, ਤੁਸੀਂ ਆਰਟਿਸਟ ਹੋ। ਅੱਜ ਅਗਰ ਤੁਹਾਡੇ ਤੇ ਕੋਈ ਇਹ ਬਲੇਮ ਲਾਉਂਦਾ ਕਿ ਤੁਸੀਂ ਪਾਕਿਸਤਾਨ ਦੀਆਂ ਕੁੜੀਆਂ ਦੀ ਸਿਫਤ ਕੀਤੀ ਹੈ, ਪਾਕਿਸਤਾਨ ਦੀਆਂ ਮੁਟਿਆਰਾਂ ਦੀ ਸਿਫਤ ਕੀਤੀ, ਜਦ ਕਿ ਸਾਡੇ ਪੰਜਾਬ ਦੀ ਸਿਫਤ ਬਾਹਰਲੇ ਲੋਕ ਕਰਦੇ ਨੇ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਗਿੱਧੇ ਦੇ ਵਿੱਚ ਪਾਉਣ ਭੜਥੂ, ਜਾਂ ਮਾਝੇ ਮਾਲਵੇ ਦੁਆਬੇ ਦੀਆਂ ਮੁਟਿਆਰਾਂ ਗਿੱਧੇ ਦੇ ਵਿੱਚ ਪਾਉਣ ਭੜਥੂ, ਤੇ ਤੁਸੀਂ ਫਿਰ ਪਾਕਿਸਤਾਨ ਦੀਆਂ ਮੁਟਿਆਰਾਂ ਦੀ ਕਿਉਂ ਸਿਫਤ ਕੀਤੀ?
ਬਿਲਕੁਲ ਜੀ।
ਕਿਉਂਕਿ ਗੀਤ ਹੈ, ਅਸੀਂ ਤੁਹਾਡੇ ਨਾਲ ਸਹਿਮਤ ਹੈ, ਤੁਸੀਂ ਆਪਣਾ ਗੀਤ ਗਾਇਆ ਹੋ ਤੇ ਗੀਤ ਦੇ ਵਿੱਚ ਅਸੀਂ ਲੋਕਾਂ ਦੀਆਂ ਭਾਵਨਾਵਾਂ, ਤੁਹਾਡੀ ਆਪਣੀ ਵੀ ਹੋ ਸਕਦੀ ਹੈ। ਤੇ ਤੀਸਰੇ ਕੌਣ ਨੇ ਜੀ? ਬੀ ਪ੍ਰਾਗ ਸਾਹਿਬ। ਹਾਂਜੀ ਸੁਰਿੰਦਰਪਾਲ ਜੀ, ਤੀਸਰੇ ਕੌਣ ਨੇ?
ਹਾਂਜੀ ਹਾਂਜੀ, ਬੀ ਪ੍ਰਾਗ।
ਬੀ ਪ੍ਰਾਗ ਸਾਹਿਬ। ਸੋ ਬੀ ਪ੍ਰਾਗ ਸਾਹਿਬ, ਆਪ ਜੀ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ ਕਿ ਤੁਸੀਂ ਬੜੇ ਸਟਾਰ ਹੋ, ਮੈਂ ਸੁਣਿਆ, ਬਟ ਸਾਡਾ ਜਿਹੜਾ ਗਾਣੇ ਸੁਣਨ ਦਾ ਨਜ਼ਰੀਆ ਹੋਰ ਹੈ, ਤੁਸੀਂ ਹੋਰ ਤਰ੍ਹਾਂ ਦੇ ਗਾਣੇ ਗਾਉਂਦੇ ਹੋ। ਅਸੀਂ ਗਾਉਣ ਵਾਲੇ ਸੁਣੀਦੇ ਆ, ਕੁਲਦੀਪ ਮਾਣਕ ਸਾਹਿਬ ਨੂੰ ਸੁਣਿਆ, ਸੁਰਿੰਦਰ ਸ਼ਿੰਦਾ ਜੀ ਨੂੰ ਸੁਣਿਆ, ਮਨਮੋਹਨ ਵਾਰਸ ਹੋਰਾਂ ਨੂੰ ਸੁਣਿਆ, ਸਰਦੂਲ ਸਿਕੰਦਰ ਸਾਹਿਬ ਨੂੰ ਸੁਣਿਆ, ਹੰਸ ਰਾਜ ਹੰਸ ਜੀ ਨੂੰ ਸੁਣਿਆ, ਸਤਵਿੰਦਰ ਬੁੱਗਾ ਹੋਰਾਂ ਨੂੰ ਸੁਣਿਆ, ਮਾਸਟਰ ਸਲੀਮ ਹੋਰਾਂ ਨੂੰ ਸੁਣਿਆ, ਫਿਰੋਜ਼ ਖਾਨ ਹੋਰਾਂ ਨੂੰ ਸੁਣਿਆ। ਬਟ ਅਸੀਂ ਤੁਹਾਡੇ ਗਾਣੇ ਬਹੁਤ ਹਿੱਟ ਹੋਣਗੇ, ਪਰ ਅਸੀਂ ਤੁਹਾਡੇ ਗਾਣੇ ਕਦੇ ਨਹੀਂ ਸੁਣੇ। ਠੀਕ ਹੈ ਜੀ।
ਬਿਲਕੁਲ।
ਸੋ ਤੁਸੀਂ ਬੜੇ ਸਤਿਕਾਰਯੋਗ ਹੋ, ਪਰ ਜਦੋਂ ਕਿਸੇ ਲਈ ਕੁਝ ਬੋਲਦੇ ਆ, ਉਹ ਬੋਲਣ ਤੋਂ ਪਹਿਲਾਂ ਸਾਨੂੰ ਸੋਚ ਲੈਣਾ ਚਾਹੀਦਾ। ਉਹਨੂੰ ਦਿਲਜੀਤ ਨੂੰ ਤੁਸੀਂ, ਕੁਝ ਲੋਕ ਹੈ ਜਿਹੜੇ ਉਹ ਗੱਦਾਰ ਦਾ ਤਗਮਾ ਦੇ ਰਹੇ ਕਿ ਗੱਦਾਰ ਹੈ। ਭਾਈ, ਜੇ ਤੁਸੀਂ ਪੰਜਾਬ ਦੇ ਨਾਲ ਤੁਹਾਨੂੰ ਇੰਨਾ ਪਿਆਰ ਹੈ, ਤੁਹਾਨੂੰ ਭਾਰਤ ਦੇ ਨਾਲ ਇੰਨਾ ਪਿਆਰ ਹੈ, ਫਿਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ ਮਾਨਯੋਗ ਸਤਿਕਾਰਯੋਗ ਗੁਲਾਮ ਅਲੀ ਸਾਹਿਬ ਨੂੰ ਸੁਣਦੇ ਹੋ ਤੇ ਉਹ ਕਿੱਥੇ ਦੇ ਸੀ?
ਬਿਲਕੁਲ।
ਤੁਸੀਂ ਵੱਡੇ ਗੁਲਾਮ ਗੁਲਾਮ ਅਲੀ ਸਾਹਿਬ ਨੂੰ ਸੁਣਦੇ ਹੋ, ਉਹ ਕਿੱਥੇ ਦੇ ਸੀ? ਤੁਸੀਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸੁਣਦੇ ਹੋ, ਉਹ ਕਿੱਥੇ ਦੇ ਸੀ? ਤੇ ਰਾਹਤ ਫਤਿਹ ਅਲੀ ਖਾਨ ਸਾਹਿਬ ਕਿੱਥੇ ਦੇ ਸੀ? ਯਾਰ, ਇਦਾਂ ਦੀਆਂ ਗੱਲਾਂ ਨਹੀਂ ਹੁੰਦੀਆਂ। ਦੇਖੋ, ਲੜਾਈ ਤਾਂ ਸਨ ਪੈਂਹਠ ਦੇ ਵਿੱਚ ਵੀ ਲੱਗੀ ਸੀਗੀ, ਲੜਾਈ ਸਨ ਇਕਹੱਤਰ ਦੇ ਵਿੱਚ ਵੀ ਲੱਗੀ ਸੀਗੀ। ਉਸ ਤੋਂ ਬਾਅਦ ਵਿੱਚ ਲੜਾਈਆਂ ਮੁਲਕਾਂ ਦੀਆਂ ਲੱਗਦੀਆਂ ਨੇ। ਜਦੋਂ ਲੜਾਈਆਂ ਲੱਗਦੀਆਂ, ਉਹਦੇ ਵਿੱਚ ਕਿਸੇ ਵੀ, ਮੈਂ ਭਾਰਤ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਚਾਹੇ ਉਹ ਆਰਟਿਸਟ ਨੇ, ਚਾਹੇ ਉਹ ਸਿਵਲੀਅਨ ਨੇ, ਤੇ ਪਾਕਿਸਤਾਨ ਦੇ ਵੀ ਜਿਹੜੇ ਸਾਡੇ ਭੈਣ ਭਾਈ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਦੋਹਾਂ ਮੁਲਕਾਂ ਦੀਆਂ ਲੜਾਈਆਂ ਲੱਗਦੀਆਂ ਨੇ, ਉਹਨਾਂ ਦੋਹਾਂ ਮੁਲਕਾਂ ਦੇ ਆਪਣੇ ਆਪਣੇ ਮੁਲਕ ਦੀ ਸਪੋਰਟ ਦੇ ਵਿੱਚ ਅਸੀਂ ਖੜਦੇ ਹਾਂ, ਪਰ ਸਾਨੂੰ ਇੱਥੋਂ ਤੱਕ ਨਹੀਂ ਜਾਣਾ ਚਾਹੀਦਾ ਕਿ ਅਸੀਂ ਜਿਹੜੇ ਆਰਟਿਸਟ ਹੈ ਸਭ ਦੇ ਸਾਂਝੇ ਹੁੰਦੇ ਆ, ਅਸੀਂ ਆਰਟਿਸਟ ਦੇ ਨਾਲ ਪਰਸਨਲੀ ਜੈਲਸ ਕਰਨ ਲੱਗ ਜਾਈਏ। ਸੋ ਕੁੱਕੂ ਜੀ, ਦਿਲਜੀਤ ਦੋਸਾਂਝ ਦੇ ਗਾਣੇ ਨਾਲ ਜਾਂ ਉਹਦੀ ਫਿਲਮ ਦੇ ਨਾਲ ਕਿਸੇ ਨੂੰ ਕੋਈ ਜੈਲਸ ਨਹੀਂ। ਜੈਲਸ ਇਸ ਗੱਲ ਦੀ ਹੈ ਕਿ ਜਿਹੜਾ ਬੰਦਾ ਅੰਬਾਨੀਆਂ ਦੇ ਸ਼ੋਅ ਤੇ ਗਾਉਂਦਾ, ਦੁਨੀਆ ਜਹਾਨ ਦੇ ਅਮੀਰ ਨੇ ਅੰਬਾਨੀ ਸਾਹਿਬ, ਤੇ ਉਹਨਾਂ ਦੇ ਬੇਟੇ ਦੀ ਮੈਰਿਜ ਸੀ, ਉੱਥੇ ਗਾਇਆ ਉਹਨਾਂ ਨੇ, ਤੇ ਉਹਨਾਂ ਦਾ ਬੇਟਾ ਫਰਮਾਇਸ਼ ਕਰ ਰਿਹਾ ਕਿ ਦਿਲਜੀਤ ਭਾਜੀ ਥੋੜਾ ਹੋਰ ਗਾ ਦਿਓ, ਇੱਦਾਂ ਹੀ ਕੁਛ ਕਿਹਾ ਸੀ ਨਾ, ਪੰਜ ਮਿੰਟ ਹੋਰ ਗਾ, ਠੀਕ ਹੈ ਜੀ।
ਬਿਲਕੁਲ। ਬਿਲਕੁਲ ਜੀ। ਬਿਲਕੁਲ, ਪੰਜ ਮਿੰਟ ਹੋ ਪੰਜ ਮਿੰਟ ਹੋਰ ਲਗਾ ਦਿਓ।
ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਮਾਨਯੋਗ ਮੀਕਾ ਜੀ, ਮਾਨਯੋਗ ਬੀ ਪ੍ਰੈਕ ਜੀ ਜਾਂ ਛੋਟਾ ਵੀਰ ਆ ਸਾਡਾ ਗੁਰੂ ਰੰਧਾਵਾ, ਕਿ ਅਗਲੀ ਵਾਰੀ ਕੋਈ ਫੰਕਸ਼ਨ ਅੰਬਾਨੀਆਂ ਦੇ ਹੋਵੇ ਤੇ ਉੱਥੇ ਤੁਹਾਨੂੰ ਅੰਬਾਨੀ ਸਾਹਿਬ ਬੁਲਾਉਣ, ਤੁਹਾਡੀ ਵੀ ਦਿਲਜੀਤ ਦੋਸਾਂਝ ਜਿੰਨੀ ਤਰੱਕੀ ਹੋਵੇ।
ਬਿਲਕੁਲ ਜੀ। ਬਿਲਕੁਲ ਜੀ।
ਅਸਲ ਵਿੱਚ ਇਹ ਆ ਕਿ ਉਹਦੀਆਂ ਫਿਲਮਾਂ ਦੇ ਨਾਲ ਕੋਈ ਜੈਲਸ ਨਹੀਂ, ਜੈਲਸ ਉਹਦੇ ਨਾਲ ਹੈ ਕਿਉਂਕਿ ਉਹ ਤਰੱਕੀ ਬਹੁਤ ਜ਼ਿਆਦਾ ਕਰ ਰਿਹਾ।
ਬਿਲਕੁਲ ਜੀ।
ਉਸ ਤੋਂ ਬਾਅਦ ਉਹ ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਜੀ ਅੰਗਰੇਜ਼ੀ ਦੇ ਵਿੱਚ ਕੁਚੀਲਾ ਕਿ ਕੁਚੀਲਾ ਨਾਂ ਦਾ ਕੋਈ ਕੁਚੀਲਾ ਹੈ ਜੀ, ਚਲੋ ਜੋ ਵੀ ਹੈ, ਇੱਦਾਂ ਦਾ ਕੋਈ ਬਾਹਰਲੇ ਮੁਲਕ ਦੇ ਵਿੱਚ, ਅਮਰੀਕਾ ਦੇ ਵਿੱਚ ਹਾਲ ਹੈ ਜਿਹਦੇ ਵਿੱਚ ਬਹੁਤ ਘੱਟ ਸਿੰਗਰ ਜਾਂਦੇ ਨੇ।
ਕੁਚੀਲਾ, ਕੁਚੀਲਾ, ਹਾਂ। ਬਿਲਕੁਲ ਜੀ।
ਦੇਖੋ ਜਿਹੜੇ ਜਿਹੜਾ ਦਿਲਜੀਤ ਦੋਸਾਂਝ ਹੈ, ਆ ਹੁਣ ਪਿੱਛੇ ਜਿਹੇ ਇੱਕ ਫੈਸ਼ਨ ਸ਼ੋਅ ਸ਼ਾਇਦ ਹੋ ਕੇ ਹਟਿਆ ਜਿਹਦੇ ਵਿੱਚ ਪੂਰੇ ਦੁਨੀਆ ਜਹਾਨ ਦੇ ਆਰਟਿਸਟ ਆਏ ਹੋਏ ਸੀਗੇ, ਉਹਨਾਂ ਦੇ ਵਿੱਚ ਸਿਰਫ ਇੱਕ ਸੀ ਦਿਲਜੀਤ ਦੋਸਾਂਝ, ਜਿਹੜੇ ਬੰਦੇ ਨੇ ਸਿਰ ਦੇ ਉੱਤੇ ਦਸਤਾਰ ਬੰਨ੍ਹ ਕੇ ਪੰਜਾਬ ਦਾ, ਪੰਜਾਬੀਅਤ ਦਾ, ਪੂਰੇ ਭਾਰਤ ਦਾ ਨਾਂ ਰੋਸ਼ਨ ਕੀਤਾ।
ਬਿਲਕੁਲ ਜੀ। ਜੀ।
ਸਾਰਿਆਂ ਦੇ ਵਿੱਚ ਸਿਰਫ ਇੱਕ ਬੰਦਾ ਸੀ ਜਿਹਨੇ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ।
ਬਿਲਕੁਲ ਜੀ।
ਇਹ ਗੱਲ ਕਹਿਣੀ, ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਦਿਲਜੀਤ ਦੋਸਾਂਝ ਗੱਦਾਰ ਹੈ, ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਭਾਈ ਤੁਹਾਨੂੰ ਜੈਲਸ ਦਿਲਜੀਤ ਦੋਸਾਂਝ ਤੋਂ ਨਹੀਂ, ਤੁਹਾਨੂੰ ਜੈਲਸ ਉਹਦੀ ਫਿਲਮ ਤੋਂ ਨਹੀਂ, ਤੁਹਾਨੂੰ ਜੈਲਸ ਹੈ ਤਾਂ ਉਹਦੀ ਕਾਮਯਾਬੀ ਤੋਂ ਹੈ।
ਬਿਲਕੁਲ ਜੀ।
ਸੋ ਅਸੀਂ ਪਿੰਡ ਵਾਲੇ ਹਮੇਸ਼ਾ ਉਹਦੇ ਨਾਲ ਹੈ, ਦਿਲਜੀਤ ਦੇ ਨਾਲ ਹੈ। ਜਿੰਨਾ ਦਿਲਜੀਤ ਗੁਰਬਾਣੀ ਦੇ ਨਾਲ ਜੁੜਿਆ ਹੋਇਆ, ਅਸੀਂ ਖੁਦ ਇਕੱਠੇ ਗੁਰਦੁਆਰਾ ਸਾਹਿਬ ਕੀਰਤਨ ਕਰਦੇ ਰਹੇ ਹਾਂ। ਉਸ ਵੇਲੇ ਛੋਟਾ ਸੀ, ਮੇਰੇ ਨਾਲੋਂ ਥੋੜ੍ਹੇ ਸਾਲ ਛੋਟਾ ਉਹ। ਅਸੀਂ ਗੁਰਦੁਆਰਾ ਸਾਹਿਬ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ ਸੀ, ਅਸੀਂ ਉਸ ਵੇਲੇ ਪ੍ਰਭਾਤ ਫੇਰੀਆਂ 'ਤੇ ਜਾਂਦੇ ਹੁੰਦੇ ਸੀ, ਰਾਤ ਨੂੰ ਸਜਾ ਕੀਰਤਨ ਕਰਦੇ ਹੁੰਦੇ ਸੀਗੇ। ਉਸ ਇਨਸਾਨ ਦੀ ਸ਼ੁਰੂ ਤੋਂ ਗੁਰੂ ਦੇ ਨਾਲ ਲਿਵ ਲੱਗੀ ਹੋਈ ਹੈ, ਤੇ ਜਿਹੜਾ ਬੰਦਾ ਗੁਰੂ ਦੇ ਲੜ ਲੱਗਿਆ ਹੋਵੇ ਨਾ, ਤਾਂ ਬਾਬਾ ਉਹਨੂੰ ਕਾਮਯਾਬੀਆਂ ਬਖਸ਼ਦਾ।
ਬਿਲਕੁਲ ਜੀ।
ਬਿਰਦੀ ਸਾਹਿਬ, ਜਿਹੜੀ ਜੈਲਸ ਆ ਨਾ, ਇਹ ਜੈਲਸ ਉਸ ਗੱਲ ਤੋਂ ਨਹੀਂ ਹੈਗੀ ਕਿ ਉਹਦੀ ਫਿਲਮ ਸਰਦਾਰ ਜੀ ਤਿੰਨ ਆ ਰਹੀ ਹੈ। ਜੈਲਸ ਇਹ ਆ ਕਿ ਗਾਣੇ ਤਾਂ ਬਾਕੀ ਕਲਾਕਾਰਾਂ ਦੇ ਵੀ ਚੱਲੇ ਆ, ਇਕੱਲੇ ਇਹੀ ਥੋੜ੍ਹੋ ਤਿੰਨ ਚਾਰ ਸਿੰਗਰ ਨੇ। ਨਾ ਤੇ ਮਨਮੋਹਨ ਭਾਜੀ ਹੋਰਾਂ ਨੇ ਦਿਲਜੀਤ ਬਾਰੇ ਕਦੇ ਕੁਛ ਬੋਲਿਆ, ਨਾ ਜੈਜ਼ੀ ਭਾਜੀ ਹੋਰਾਂ ਨੇ ਕੁਛ ਬੋਲਿਆ, ਨਾ ਮਸਤਵਿੰਦਰ ਬੁੱਗਾ ਜੀ, ਹੰਸ ਰਾਏ ਹੰਸ ਜੀ ਸੀਗੇ, ਸਰਦੂਲ ਭਾਜੀ ਸੀਗੇ, ਚਲੋ ਹੁਣ ਦੁਨੀਆ ਤੇ ਨਹੀਂ ਰਹੇ।
ਬਿਲਕੁਲ।
ਹਮੇਸ਼ਾ ਹੀ ਉਹਨਾਂ ਨੇ ਐਪਰੀਸ਼ੀਏਟ ਹੀ ਕੀਤਾ ਜਿਨ੍ਹਾਂ ਕਲਾਕਾਰਾਂ ਨੂੰ ਮੈਂ ਮਿਲਿਆ ਵੀ ਆ ਕਿ ਦਿਲਜੀਤ ਦੋਸਾਂਝ ਬਹੁਤ ਵਧੀਆ ਕੰਮ ਕਰ ਰਿਹਾ। ਸੋ ਇਹਨਾਂ ਗੱਲਾਂ ਨੂੰ ਅਸੀਂ ਸਾਰੇ ਪਿੰਡ ਵਾਲੇ ਕੰਡੈਮ ਕਰਦੇ ਆ ਜਿਹੜੇ ਕਹਿ ਰਹੇ ਨੇ ਸਰਦਾਰ ਜੀ ਥ੍ਰੀ ਨਹੀਂ ਰਿਲੀਜ਼ ਹੋਣੀ ਚਾਹੀਦੀ। ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆ, ਅਸੀਂ ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਭਾਈ ਜਿਹੜੀ ਦਿਲਜੀਤ ਦੋਸਾਂਝ ਦੀ ਫਿਲਮ ਹੈ ਸਰਦਾਰ ਜੀ ਥ੍ਰੀ, ਉਹਨੂੰ ਰਿਲੀਜ਼ ਹੋ ਲੈਣ ਦੇਣਾ ਚਾਹੀਦਾ ਆ। ਅਸੀਂ ਪਿੰਡ ਵਾਲੇ ਸਾਰੇ ਉਹਦੇ ਹੱਕ ਦੇ ਵਿੱਚ ਖੜੇ ਆ। Thank you so much.
ਬਹੁਤ ਬਹੁਤ ਧੰਨਵਾਦ ਰਣਵੀਰ ਜੀ। ਸਤਿ ਸ਼੍ਰੀ ਅਕਾਲ ਬਿਰਦੀ ਸਾਹਿਬ। ਜਿਵੇਂ ਕਿ ਰਣਵੀਰ ਦੁਸਾਂਝ ਜੀ ਨੇ ਕਿਹਾ ਕਿ ਜਿਹੜੀ ਫਿਲਮ ਦੇ ਵਿੱਚ ਰੋਕ ਲੱਗੀ ਆ, ਇੱਕ ਫਿਲਮ ਉਹਨਾਂ ਦੀ ਹੋਰ ਆ ਰਹੀ ਆ ਬਾਰਡਰ, ਜਿਹਦੇ ਵਿੱਚ ਉਹਨਾਂ ਦਾ ਰੋਲ ਸੀਗਾ ਅਤੇ ਉਹਦੇ ਵਿੱਚੋਂ ਉਹਨਾਂ ਨੂੰ ਰੋਲ ਜਿਹੜਾ ਆ ਉਹ ਕਹਿੰਦੇ ਇਹਨੂੰ ਕਰਨਾ ਦਿੱਤਾ, ਉਹਦੀ ਵੀ ਵਿਰੋਧਤਾ ਹੋ ਰਹੀ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਜਿਹੜੀ ਬਾਰਡਰ ਫਿਲਮ ਆ ਰਹੀ ਆ, ਉਹਦੀ ਵਿਰੋਧਤਾ ਵੀ ਇਸੇ ਕਾਰਨ ਹੋ ਰਹੀ ਹੈ। ਜਿਹੜੀ ਫਿਲਮ ਆਈ ਆਈ ਆ ਸਰਦਾਰ ਜੀ ਥ੍ਰੀ, ਸਰਦਾਰ ਜੀ ਥ੍ਰੀ ਦੇ ਵਿੱਚ ਪਾਕਿਸਤਾਨੀ ਲੜਕੀ ਹੋਣ ਕਾਰਨ ਸਾਰਾ ਵਿਵਾਦ ਛਿੜਿਆ। ਜਿਹੜਾ ਵਿਵਾਦ ਛਿੜਿਆ, ਉਹਦੀ ਜਿਹੜੀ ਸ਼ੂਟਿੰਗ ਆ ਉਹ ਪਹਿਲਾਂ ਹੋ ਚੁੱਕੀ ਆ ਲੜਾਈ ਲੱਗਣ ਤੋਂ ਪਹਿਲਾਂ।
ਬਿਲਕੁਲ ਜੀ।
ਤੇ ਵਿਵਾਦ ਛਿੜਦਾ ਬਾਅਦ, ਲੜਾਈ ਬਾਅਦ 'ਚ ਲੱਗਦੀ ਆ। ਜਦ ਲੜਾਈ ਬਾਅਦ 'ਚ ਲੱਗਦੀ ਆ ਤੇ ਉਹਦੇ ਜਿਹੜੇ ਕਲਾਕਾਰ ਹੀ ਆ ਉਹ ਜੈਲਸੀ ਉਹਨਾਂ ਕਰਦੇ ਆ ਵੀ ਉਹਦੀ ਫਿਲਮ ਲੱਗਣੀ ਨਹੀਂ ਚਾਹੀਦੀ ਜਾਂ ਕਿੱਦਾਂ ਆ। ਤੇ ਇਹ ਸਾਰੀਆਂ ਗੱਲਾਂ ਇਸ ਹਿਸਾਬ ਨਾਲ ਚੱਲਦੀਆਂ। ਹੁਣ ਜਿਹੜੀ ਬਾਰਡਰ ਆ ਰਹੀ ਆ, ਉਹਦੇ ਵਿੱਚ ਮੈਂ ਕੱਲ੍ਹ ਸੋਸ਼ਲ ਮੀਡੀਆ ਦੇਖ ਰਿਹਾ ਸੀ ਤੇ ਉਹ ਬਾਰਡਰ ਫਿਲਮ ਜਾਂ ਦਲਜੀਤ ਦਾ ਰੋਲ ਆ ਤੇ ਐਮੀ ਵਿਰਕ ਨੂੰ ਦੇ ਰਹੇ ਆ, ਤੇ ਐਮੀ ਵਿਰਕ ਨੇ ਵੀ ਉਸ ਰੋਲ ਤੋਂ ਨਾ ਕਰਤੀ ਹੈ, ਇਨਕਾਰ ਕਰਤਾ, ਕਹਿੰਦਾ ਮੈਂ ਉਹ ਰੋਲ ਨਹੀਂ ਕਰਨਾ।
ਐਮੀ ਵਿਰਕ ਦੇ ਰਹੇ। ਹਾਂਜੀ। ਇਨਕਾ ਇਨਕਾਰ ਕਰ ਦਿੱਤਾ ਕਿ ਮੈਂ ਉਹ ਰੋਲ ਨਹੀਂ ਕਰਾਂਗਾ।
ਤੇ ਜਿਹੜੀ ਜੈਲਸੀ ਕਲਾਕਾਰਾਂ ਦੀ ਜੈਲਸੀ ਆ ਵੀ ਜੇ ਬੁਲੰਦੀਆਂ 'ਤੇ ਪਹੁੰਚਿਆ ਦਲਜੀਤ ਹੈਂ, ਤੇ ਉਹ ਪਚਦੀ ਨਹੀਂ ਹੈਗੀ ਉਹਨਾਂ ਨੂੰ।
ਬਿਲਕੁਲ ਜੀ। ਮਤਲਬ ਗੱਲ ਜਿਹੜੀ ਉਹਨਾਂ ਨੂੰ ਹਾਜ਼ਮ ਨਹੀਂ ਹੋ ਰਹੀ ਕਿ ਦਿਲਜੀਤ ਦੋਸਾਂਝ ਦਾ ਲੈਵਲ ਜਿਹੜਾ ਵਰਲਡ ਲੈਵਲ 'ਤੇ ਚੱਲ ਗਿਆ ਔਰ ਉਹਨੇ ਆਪਣਾ ਜਿਹੜਾ ਨਾਮ ਆ ਬੜੀ ਵੱਡੇ ਪੱਧਰ 'ਤੇ ਜਾ ਕੇ ਪਹੁੰਚਾ ਦਿੱਤਾ ਆ, ਉਹਦੀ ਜੈਲਸ ਹੋ ਰਹੀ ਆ।
ਹਾਂਜੀ, ਬਹੁਤ ਬਹੁਤ ਉੱਚਾ ਹੋ ਗਿਆ।
ਤੁਸੀਂ ਹੁਣ ਪ- ਪਿੰਡ ਵਾਸੀ ਕੀ ਉਹ ਕਹਿਣਾ ਚਾਹੁੰਦੇ ਆ ਦਿਲਜੀਤ ਦੋਸਾਂਝ ਬਾਰੇ? ਜਿੱਦਾਂ ਕੋਈ ਕਿਹਾ ਕਿ ਮੀਕਾ ਜੀ ਨੇ ਕਿਹਾ ਵੀ ਇਹਨੂੰ ਮਾਫੀ ਮੰਗਣੀ ਚਾਹੀਦੀ ਆ, ਉਹ ਕਿਹੜੀ ਗੱਲ ਦੀ ਮਾਫੀ ਆ?
ਉਹ ਕਿਹੜੀ ਗੱਲ ਦੀ ਮਾਫ਼ੀ ਮੰਗਣੀ ਚਾਹੀਦੀ ਆ?
ਮਾਫੀ ਜੇ ਉਹਨੇ ਗਲਤ ਕੰਮ ਕੀਤਾ ਹੋਵੇ, ਮਾਫੀ ਤਾਂ ਕਹਿ ਸਕਦੇ ਵੀ ਮਾਫੀ ਮੰਗੀ, ਅਸੀਂ ਵੀ ਕਹਿ ਸਕਦੇ ਹਾਂ।
ਬਿਲਕੁਲ ਜੀ।
ਜੇ ਉਹਨੇ ਕੋਈ ਗਲਤ ਕੰਮ ਹੀ ਨਹੀਂ ਕੀਤਾ, ਇੱਕ ਮਾਡਲ ਨਾਲ ਕੰਮ ਕੀਤਾ, ਮਾਡਲ ਦਾ ਕੰਮ ਹੋਰ ਵੀ ਕਲਾਕਾਰਾਂ ਨੇ ਕੀਤਾ।
ਬਿਲਕੁਲ ਜੀ।
ਹੁਣ ਅਹ, ਅਮਰਿੰਦਰ ਗਿੱਲ ਦੀਆਂ ਫਿਲਮਾਂ ਵੀ ਉਹਨਾਂ ਆਈਆਂ, ਪਾਕਿਸਤਾਨੀ ਮਾਡਲਾਂ ਨੇ ਆਈਆਂ,
ਬਿਲਕੁਲ ਜੀ। ਬਿਲਕੁਲ।
ਬਿਰਦੀ ਸਾਹਿਬ, ਦੂਜੀ ਗੱਲ ਇਹ ਕਿ ਸੰਨ ਪੈਂਹਠ ਦੇ ਵਿੱਚ ਹਾਲਾਤ ਖਰਾਬ ਹੋਏ, ਇਕਹੱਤਰ ਦੇ ਵਿੱਚ ਖਿਲਾਫ ਹਾਲਾਤ ਖਰਾਬ ਹੋਏ, ਉਸ ਤੋਂ ਬਾਅਦ ਕਾਰਗਿਲ ਦਾ ਯੁੱਧ ਹੋਇਆ, ਉਸ ਵੇਲੇ ਹਾਲਾਤ ਖਰਾਬ ਹੋਏ।
ਤੇ ਹਾਂਜੀ ਉਦੋਂ ਹਾਲਾਤ ਖਰਾਬ ਸੀਗੇ। ਹਾਂਜੀ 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 ਹਾਂਜੀ
ਬਿਲਕੁਲ ਜੀ।
ਉਸ ਤੋਂ ਬਾਵਜੂਦ ਵੀ ਫਿਲਮ ਸਮਝੌਤਾ ਐਕਸਪ੍ਰੈਸ ਚੱਲੀ, ਠੀਕ ਹੈ ਜੀ, ਉਸ ਤੋਂ ਬਾਅਦ ਬੱਸਾਂ ਵੀ ਚੱਲੀਆਂ।
ਚੱਲਦਾ ਨਹੀਂ ਆ ਫਿਲਮ।
ਪਰ ਉਹਦੇ ਵਿੱਚ ਕੱਲ੍ਹ ਨੂੰ ਸਾਡੇ ਮੁਲਕ ਦੇ ਹੋ ਸਕਦਾ ਪਾਕਿਸਤਾਨ ਦੇ ਨਾਲ ਫਿਰ ਚੰਗੇ ਸੰਬੰਧ ਹੋ ਜਾਣ, ਤੇ
ਚੰਗੇ ਸੰਬੰਧ ਬਣ ਜਾਣ, ਇਹ ਤਾਂ
ਬਣ ਜਾਣ।
ਫਿਰ ਜਿਹੜਾ ਨੁਕਸਾਨ ਕਲਾਕਾਰਾਂ ਦਾ ਹੋਣਾ ਜਾਂ ਦੋ ਤਿੰਨ ਸੌ ਪਰਿਵਾਰ ਹੁੰਦਾ।
ਕਹਿੰਦੇ ਚੰਗੇ ਸੰਬੰਧ ਬਣਨ।
ਇੱਕ ਫਿਲਮ ਦੇ ਵਿੱਚ ਸੁਰਿੰਦਰਪਾਲ ਜੀ, ਇੱਕ ਫਿਲਮ ਦੇ ਵਿੱਚ ਇਕੱਲਾ ਇੱਕ ਹੀਰੋ ਨਹੀਂ ਜੁੜਿਆ ਹੁੰਦਾ, ਜਿਹੜਾ ਵਿਲਨ ਕੰਮ ਕਰਦਾ ਉਹਦਾ ਵੀ ਪਰਿਵਾਰ ਹੁੰਦਾ, ਜਿਹੜਾ ਉਹਨਾਂ ਨੇ ਬੰਦਾ ਪਾਣੀ ਪਿਲਾਉਣ ਵਾਸਤੇ ਬਿਰਦੀ ਸਾਹਿਬ ਰੱਖਿਆ ਹੁੰਦਾ
ਬਿਲਕੁਲ ਜੀ।
ਹੂੰ ਹੂੰ।
ਨਾ, ਉਹਦਾ ਪਰਿਵਾਰ ਹੁੰਦਾ, ਕੈਮਰਾਮੈਨ ਦਾ ਪਰਿਵਾਰ ਹੁੰਦਾ, ਜਿਹੜੇ ਬੰਦੇ ਉੱਥੇ ਅਹ ਚੱਕ ਕੇ ਲਾਈਟਾਂ ਖੜੇ ਹੁੰਦੇ ਆ, ਵੀਡੀਓ ਸ਼ੂਟ ਹੁੰਦੀ, ਲਾਈਟਾਂ ਵਾਲੇ ਖੜੇ ਹੁੰਦੇ, ਉਹਨਾਂ ਦਾ ਪਰਿਵਾਰ ਹੁੰਦਾ, ਜਿਹੜਾ ਡਰਾਈਵਰ ਹੁੰਦਾ, ਸਾਰਿਆਂ ਦੇ ਪਰਿਵਾਰ ਚੱਲਦੇ ਆ।
ਹਾਂਜੀ, ਉਹਦਾ ਵੀ ਉਹਦਾ ਪਰਿਵਾਰ ਵੀ ਨਾਲ। ਪ੍ਰੋਡਕਸ਼ਨ ਵਾਲੇ, ਹਾਂਜੀ। ਬਿਲਕੁਲ।
ਇਸ ਹਾਂ ਹਾਂ ਸਾਰਿਆਂ ਦੇ ਆ।
ਪ੍ਰੋਡਿਊਸਰ ਹੋ ਗਿਆ, ਡਾਇਰੈਕਟਰ ਹੋ ਗਿਆ, ਜਿੰਨੇ ਵੀ ਹੋਇਆ ਸਾਰਿਆਂ ਦੇ ਪਰਿਵਾਰ ਚੱਲਦੇ ਆ। ਤੇ ਹੁਣ ਦੇਖੋ, ਹੁਣ ਸ਼ੋਅ ਲਾ ਗਿਆ, ਵਰਲਡ ਟੂਰ ਤੇ ਜਾ ਗਿਆ, ਵਰਲਡ ਟੂਰ ਤੇ ਜਿੱਥੇ ਵੀ ਉਹਨੇ ਗਿਆ, ਉਹਨੇ ਇਹੀ ਕਿਹਾ ਪੰਜਾਬੀ ਆ ਗਏ ਆ।
ਦੂਜੀ ਗੱਲ ਹਾਂ, ਪੰਜਾਬੀ ਆ।
ਪੰਜਾਬ ਦਾ ਨਾਮ ਕਿੱਥੇ ਤੱਕ ਰੋਸ਼ਨ ਕੀਤਾ ਦਿਲਜੀਤ ਦੋਸਾਂਝ।
ਪੰਜਾਬੀ ਆ ਗਏ। ਬਿਲਕੁਲ ਜੀ, ਪੰਜਾਬੀ ਆ ਗਏ।
ਫਿਰ ਹਰੇਕ ਸਟੇਜ ਤੇ ਉਹਨੇ ਤਿਰੰਗਾ ਲਹਿਰਾ ਕੇ ਗਿਆ, ਤਿਰੰਗਾ ਫੜ ਕੇ ਗਿਆ। ਤੇ ਜਿਹੜਾ ਬੰਦਾ ਇੰਨੀ ਦੇਸ਼ ਭਗਤੀ ਦੀ ਭਾਵਨਾ ਨਾਲ
ਬਿਲਕੁਲ ਜੀ।
ਫਿਰ ਪੰਜਾਬ ਨੂੰ ਵੀ ਬਿਰਦੀ ਸਾਹਿਬ, ਤੁਸੀਂ ਉਹ ਵੀ ਕੱਲ ਗੱਲ ਕਰਦੇ ਸੀ, ਮੇਰੇ ਧਿਆਨ 'ਚ ਨਹੀਂ ਸੀ ਕਿ ਜਿਸ ਵੇਲੇ ਉਹਨਾਂ ਨੇ ਉਹ ਜਿਹੜਾ ਹੁਣ ਫੈਸ਼ਨ ਸ਼ੋਅ ਜਾ ਕੇ ਆਏ ਆ,
ਚੱਲਿਆ ਹੋਵੇ ਉਹ ਤੇ
ਹਾਂਜੀ।
ਯਾਰ ਕਿੰਨੀ ਵੱਡੀ ਗੱਲ ਹੈ ਕਿ ਆਪਣੇ ਜਿਹੜੇ ਉਹਨਾਂ ਨੇ ਐਡਰੈਸ ਪਾਈ ਹੋਈ ਆ, ਉਹਦੇ ਉੱਪਰ ਗੁਰਮੁਖੀ ਲਿਖੀ ਹੋਈ ਹੈ, ਊੜਾ ਐੜਾ ਈੜੀ ਸੱਸਾ ਹਾ ਹਾ ਕੱਕਾ ਕੱਕਾ ਗੱਗਾ ਘੱਗਾ ਗੰਗਾ।
ਗੁਰਮੁਖੀ, ਹਾਂਜੀ।
ਮੈਂ ਕਹਿੰਦਾ ਜਿਹੜੇ ਕਲਾਕਾਰ ਬਿਰਦੀ ਸਾਹਿਬ ਦੀ ਵਿਰੋਧਤਾ ਕਰਦੇ ਆ, ਉਹਨਾਂ ਨੂੰ ਵੱਡੇ ਉਹ ਪੰਜਾਬੀ ਦੇ ਉਹ ਵੱਡੇ ਸਾਡੇ ਉਹ ਬਣਦੇ ਨੇ, ਨਾ ਤਾਂ ਉਹਨਾਂ ਨੂੰ ਰਾਸ਼ਟਰੀ ਗੀਤ ਸਾਡਾ ਜਨ ਗਣ ਮਨ ਆਉਂਦਾ ਹੋਣਾ, ਨਾ ਉਹਨਾਂ ਨੂੰ ਪੰਜਾਬੀ ਗੁਰਮੁਖੀ ਦੇ ਪੈਂਤੀ ਅੱਖਰ ਹੀ ਆਉਂਦੇ ਹੋਣੇ ਆ।
ਤੇ ਨਹੀਂ ਆਉਂਦੇ ਹੋਣੇ,
ਪੈਂਤੀ ਅੱਖਰੀ, ਬਿਲਕੁਲ।
ਜੇ ਬਿਰਦੀ ਸਾਹਿਬ ਤੁਸੀਂ ਦੱਸੋ, ਆਉਂਦੇ ਹੋਣਗੇ?
ਨਹੀਂ ਆਉਂਦੇ ਹੋਣੇ, ਨਹੀਂ ਆਉਂਦੇ ਹੋਣੇ।
ਮੈਨੂੰ ਨਹੀਂ ਲੱਗਦਾ ਆਉਂਦੇ ਹੋਣਗੇ।
ਇੰਗਲਿਸ਼ ਮੀਡੀਅਮ 'ਚ ਪੜ੍ਹੇ ਹੋਏ ਤੇ ਗੱਲਾਂ ਕਰਦੇ ਪੰਜਾਬੀ ਦੀਆਂ।
ਸਰ ਉਹ ਪੰਜਾਬੀ ਬੋਲਦੇ ਆ ਤੇ ਮੇਰਾ ਖਿਆਲ ਉਹਨਾਂ ਕਿਸੇ ਨੂੰ ਪੰਜਾਬੀ ਉੱਦਾਂ ਲਿਖਣੀ ਵੀ ਆਉਂਦੀ ਹੋਊਗੀ। ਗੁਰੂ ਰੰਧਾਵਾ ਤਾਂ ਪਲੇ ਬਾਹਰ ਹੀ ਆ।
ਕੀ ਜਵਾਬ ਦੇਣਾ ਚਾਹੁੰਦੇ ਉਹਨਾਂ ਨੂੰ? ਕੀ ਉਹਨਾਂ ਦਾ ਦਿਲਜੀਤ ਦੋਸਾਂਝ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਡਟੇ ਰਹੋ ਜਿੱਦਾਂ ਡਟੇ ਹੋ ਤੁਸੀਂ, ਤੇ ਨਾਲ ਲੱਗਦਾ ਇਹੀ ਆ ਵੀ ਅਸੀਂ ਵੀ ਕਹਿੰਦੇ ਵੀ ਫਿਲਮ ਜੇ ਭਾਰਤ ਵਿੱਚ ਵੀ ਰਿਲੀਜ਼ ਹੋਵੇ ਤਾਂ ਸਭ ਤੋਂ ਵਧੀਆ ਹੈ। ਤੇ ਨਾਲੇ ਬਾ- ਬਾਕੀਆਂ ਨਾਲ ਸੰਬੰਧ ਅੱਛੇ ਸੰਬੰਧ ਬਣਨਗੇ ਸਾਰਿਆਂ ਨਾਲ, ਤੇ ਅਸੀਂ ਦੇਸ਼ ਦੇ ਹਿੱਤ ਵਿੱਚ ਵੀ ਹੈ।
ਬਿਲਕੁਲ ਜੀ।
ਉਹ ਬਾਕੀ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਆ ਕਿ ਬਿਰਦੀ ਸਾਹਿਬ, ਜਿਵੇਂ ਦਿਲਜੀਤ ਹਿੱਟ ਹੈ, ਬੀ ਪ੍ਰਾਕ ਸਾਹਿਬ ਵੀ ਉਹਨੇ ਹਿੱਟ ਹੋਣ, ਰੰਧਾਵਾ ਸਾਹਿਬ ਵੀ ਉਹਨੇ ਹਿੱਟ ਹੋਣ ਤੇ ਮੀਕਾ ਸਾਹਿਬ ਵੀ ਉਹਨੇ ਹਿੱਟ ਹੋਣ, ਉਹ ਵੀ ਉਸੇ ਤਰ੍ਹਾਂ ਨਾਲ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕਰਨ।
ਤੁਹਾਡਾ ਬੇ- ਬੇਨਤੀ ਕਰਦੇ ਹਾਂ। ਨਹੀਂ ਕਰ
ਬਟ ਦਿਲਜੀਤ ਦੋਸਾਂਝ ਸਾਡਾ ਭਰਾ ਹੈ, ਸਾਡੇ ਪਿੰਡ ਦੀ ਸ਼ਾਨ ਹੈ, ਪੰਜਾਬ ਦੀ ਮਾਣ ਹੈ, ਭਾਰਤ ਦਾ ਮਾਣ ਹੈ ਉਹ। ਅਸੀਂ ਹਮੇਸ਼ਾ ਹੀ ਉਹਦੇ ਨਾਲ ਹੈ। ਅੱਛਾ ਬਿਰਦੀ ਸਾਹਿਬ, ਕਈ ਲੋਕ ਪਤਾ ਕੀ ਪੁੱਛ ਲੈਂਦੇ ਆ ਕਿ ਤੁਹਾਡੀ ਕਦੇ ਉਹਦੇ ਨਾਲ ਗੱਲ ਹੋਈ, ਕਿ ਤੁਸੀਂ ਕਦੇ ਉਹਨੂੰ ਮਿਲੇ ਆ? ਅਸੀਂ ਮਿਲਣ ਤੋਂ ਬਿਨਾਂ ਜਾਂ ਗੱਲ ਹੋਣ ਤੋਂ ਬਿਨਾਂ ਥੋੜੀ ਗੱਲ ਕਰਦੇ ਹੋਵਾਂਗੇ।
ਬਿਲਕੁਲ ਜੀ, ਬਿਲਕੁਲ।
ਸਾਡਾ ਪਿੰਡ ਉਹ ਹੈ, ਸਾਡੇ ਪਿੰਡ ਦਾ ਖੂਨ ਹੈ ਉਹ, ਹਨਾ।
ਬਿਲਕੁਲ ਜੀ।
ਸੋ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਦਿਲਜੀਤ ਦੋਸਾਂਝ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। Thank you so much.
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ ਅ, DOSANJH LIVE ਨੇ ਨਿਊਜ਼ ਚੈਨਲ ਦੇ ਨਾਲ ਜੁੜਨ ਲਈ, ਔਰ ਅ, ਇਹੀ ਆਸ ਕਰਦੇ ਹਾਂ ਕਿ ਦਿਲਜੀਤ ਦੋਸਾਂਝ ਜਿਹੜੀ ਆਉਣ ਵਾਲੀ ਫਿਲਮ ਆ, ਉਹ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਉਹ ਰਿਲੀਜ਼ ਹੋਵੇ। ਸੋ ਸਾਡੀਆਂ ਦੁਆਵਾਂ ਦਿਲਜੀਤ ਦੋਸਾਂਝ ਦੇ ਨਾਲ ਆ। ਪਿੰਡ ਵਾਸੀ ਦਿਲਜੀਤ ਦੋਸਾਂਝ ਦੇ ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।